ਲੋਕਾਂ ਤੋਂ ਇੱਕ ਖਬਰ ਦਾ ਪਤਾ ਲੱਗਿਆ ਹੈ ਵੀ ਜਿੱਥੇ ਕਿ ਸਭ ਤੋਂ ਸਸਤਾ AC ਰੋਪੜ ਸ਼ਹਿਰ ਦੇ ਵਿੱਚ ਸਰਦਾਰ ਪੁਆਇੰਟ ਰੋਪੜ ਦੇ ਵਿੱਚ ਮਿਲ ਰਿਹਾ ਹੈ। ਪੂਰੀ ਤਹਿ ਤੱਕ ਜਾਵਾਂਗੇ ਵੀ ਜਿਹੜੀ ਖਬਰ ਹੈ ਇਹ ਸੱਚ ਹੈ ਜਾਂ ਝੂਠ ਹੈ, ਤੇ ਆਓ ਚੱਲਦੇ ਹਾਂ ਅੰਦਰ।
ਦੇਖੋ ਜੀ, ਸਸਤਾ ਇੱਕ ਸ਼ਬਦ ਹੈ। ਸਾਡੀ ਜਿਹੜੀ ਗਾਰੰਟੀ ਹੈ ਉਹ ਵੀਰ ਜੀ, ਜਿਹੜੀ ਤੁਹਾਨੂੰ ਖਬਰ ਆ ਰਹੀ ਉਹ ਆ ਰਹੀ ਸਭ ਤੋਂ ਸਸਤੇ ਵਾਲੀ।
ਸਭ ਤੋਂ ਸਸਤਾ।
ਸਭ ਤੋਂ ਸਸਤੇ। ਕੋਈ ਵੀ ਕੰਪਨੀ ਦਾ AC ਤੁਸੀਂ ਪੜੋ ਜੀ, ਆ ਦੇਖੋ ਜੀ, ਆਹ IC 318 ਨਾ ਜੀ।
ਮਾਡਲ ID 318, ਹਾਂਜੀ।
ਆ ਦੇਖੋ ਜੀ, ਇਹ ID IC 318 ਆਹ ਮਾਡਲ ਲੱਗਿਆ ਜੀ। ਇਹ ਮੇਰੇ ਕੋਲ ਤੁਹਾਨੂੰ ਮਿਲਣਾ, ਮੈਂ ਤੁਹਾਡਾ ਰੇਟ ਤੁਸੀਂ ਦੱਸੋ ਕੀ ਰੇਟ ਹੈ ਜੀ, ਮੇਰੇ ਕੋਲ 36,000 ਦਾ ਮਿਲਣਾ। ਭਾਈ ਸਾਹਿਬ, ਇਹਨਾਂ ਦਾ ਰੇਟ ਸੁਣਿਓ।
37,900।
ਹੈ?
37,900।
ਹਾਂਜੀ, 37,900 ਸਸਤਾ ਹੁੰਦਾ ਕੰਟੀਨ ਵਾਲਿਓ ਕਿ 36,000 ਰੁਪਈਆ ਓਰੀਜਨਲ ਮਾਲ ਮਾਰਕੀਟ ਦੇ ਵਿੱਚ?
ਇੰਨਾ ਸਸਤਾ ਦੇ ਕਿੱਦਾਂ ਰਹੇ ਹੋ?
ਭਾਜੀ, ਓਰੀਜਨਲ AC ਸਭ ਤੋਂ ਸਸਤਾ, installation free, stabilizer free, stand free, scheme ਚੱਲ ਰਹੀ ਹੈ ਸਾਡੇ ਕੋਲ।
ਬਾਜ਼ਾਰ ਨਾਲੋਂ ਵੀ ਸਸਤਾ?
ਬਿਲਕੁਲ ਬਾਜ਼ਾਰ ਨਾਲੋਂ ਸਸਤਾ ਹੈ ਜੀ, ਬਿਲਕੁਲ ਬਾਜ਼ਾਰ ਨਾਲੋਂ ਸਸਤਾ।
ਆਨਲਾਈਨ ਵੀ ਲੋਕ ਕਸਟਮਰ ਖਰੀਦਦੇ ਨੇ, ਆਨਲਾਈਨ ਸਸਤਾ ਕਿੱਦਾਂ ਦੇ ਦੋਗੇ ਤੁਸੀਂ?
ਵੀਰ ਜੀ, ਆਹ ਤਾਂ ਗੱਲ ਤੁਸੀਂ ਬਹੁਤ ਵਧੀਆ ਕਰਤੀ ਜੀ। Online 3 door side by side fridge ਆ ਜੀ। ਹੁਣ ਇਹਦੇ ਨਾਲ ਇੰਨੀ ਵਧੀਆ ਸਕੀਮ ਚੱਲਦੀ ਪਈ ਆ ਭਾਜੀ, ਇੱਕ ਫਰਿੱਜ ਨਾਲ ਇੱਕ ਫਰਿੱਜ ਫ੍ਰੀ।
ਓਕੇ, ਫਰਿੱਜ ਨਾਲ ਫਰਿੱਜ ਫ੍ਰੀ।
ਸਹੀ ਸੁਣਿਆ, ਫਰਿੱਜ ਨਾਲ ਫਰਿੱਜ ਫ੍ਰੀ।
ਸਸਤਾ।
ਆ ਮੈਂ ਆਨਲਾਈਨ ਕੱਢਦਾ।
ਇਹ ਕਿਹੜਾ ਮਾਡਲ ਹੈ ਜੀ?
ਇਹ ਮਾਡਲ ਹੈਗਾ ਜੀ 1.5 ਟਨ ਦਾ, 1.6 ਟਨ ਦਾ 5 ਸਟਾਰ AC ਹੁੰਦਾ ਹਾਇਰ ਦਾ। ਆ ਮੈਂ ਤੁਹਾਡੇ ਭਾਈ ਸਾਹਿਬ ਨੂੰ ਬੁਲਾਉਂਗਾ, ਕਹਿਣਾ ਜੀ ਇੱਕ ਮਿੰਟ ਨਿਗਾਹ ਮਾਰਿਓ। ਆ ਦੇਖਿਓ ਜੀ, ਆ ਆਨਲਾਈਨ ਸਾਈਟ ਖੋਲੀ ਆ, ਉੱਥੇ 44,000 ਰੁਪਏ ਦਾ AC ਵਿਕਦਾ ਪਿਆ। ਸਾਡੇ ਕੋਲ ਆ ਇਹ AC ਬਾਈ ਜੀ 42,000 ਰੁਪਏ ਦਾ ਹੋ ਗਿਆ, ਆਨਲਾਈਨ ਨਾਲੋਂ ਸਸਤਾ।
ਪਰ
42,000 ਰੁਪਏ ਦਾ AC ਹੈ ਜੀ, ਆਨਲਾਈਨ ਨਾਲੋਂ ਸਸਤਾ। ਇਹ ਨਹੀਂ ਕਿ ਇਹ ਮਾਡਲ, ਕੋਈ ਵੀ ਮਾਡਲ ਤੁਸੀਂ ਸਾਡੇ ਕੋਲ ਆ ਵਿਸਾਖੀ ਦੇ ਮੌਕੇ ਤੇ 1 ਰੁਪਈਆ ਦੇ ਕੇ ਕੋਈ ਵੀ AC ਲੈ ਜਾਓ, ਕੋਈ ਵੀ AC ਲੈ ਜਾਓ 1 ਰੁਪਈਆ।
ਵਿਸਾਖੀ ਦੇ ਮੌਕੇ ਤੇ ਕੋਈ ਵੀ AC ਲੈ ਜਾਓ। ਓਕੇ, ਲੋਕਾਂ ਤੋਂ ਇੱਕ ਖਬਰ ਦਾ ਪਤਾ ਲੱਗਿਆ ਹੈ ਵੀ ਜਿੱਥੇ ਕਿ ਸਭ ਤੋਂ ਸਸਤਾ AC ਰੋਪੜ ਸ਼ਹਿਰ ਦੇ ਵਿੱਚ ਸਰਦਾਰ ਪੁਆਇੰਟ ਰੋਪੜ ਦੇ ਵਿੱਚ ਮਿਲ ਰਿਹਾ ਹੈ। ਪੂਰੀ ਤਹਿ ਤੱਕ ਜਾਵਾਂਗੇ ਵੀ ਜਿਹੜੀ ਖਬਰ ਹੈ ਇਹ ਸੱਚ ਹੈ ਜਾਂ ਝੂਠ ਹੈ, ਤੇ ਆਓ ਚੱਲਦੇ ਹਾਂ ਅੰਦਰ। ਸੋ ਕਿ ਸਰਬਜੋਤ ਸਰ ਸਾਡੇ ਨਾਲ ਮੌਜੂਦ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਗਰਮੀ ਤੇ ਬੜਾ ਰੌਲਾ ਪਾਇਆ ਹੋਇਆ, ਕਸਟਮਰ ਸਾਨੂੰ ਫੋਨ ਕਰਦੇ ਨੇ ਵੀ ਸਸਤਾ ਸਮਾਨ ਦੇ ਰਹੇ ਹੋ, AC ਕਿਵੇਂ ਦੇ ਰਹੇ ਹੋ?
ਦੇਖੋ ਜੀ, ਸਸਤਾ ਇੱਕ ਸ਼ਬਦ ਹੈ। ਸਾਡੀ ਜਿਹੜੀ ਗਾਰੰਟੀ ਹੈ ਉਹ ਵੀਰ ਜੀ, ਜਿਹੜੀ ਤੁਹਾਨੂੰ ਖਬਰ ਆ ਰਹੀ ਉਹ ਆ ਰਹੀ ਸਭ ਤੋਂ ਸਸਤੇ ਵਾਲੀ।
ਸਭ ਤੋਂ ਸਸਤਾ।
ਸਭ ਤੋਂ ਸਸਤੇ। ਕੋਈ ਵੀ ਕੰਪਨੀ ਦਾ AC ਤੁਸੀਂ Mitsubishi, Blue Star, Haier, Lloyd, Carrier, IFB, LG, ਕੋਈ ਵੀ AC ਤੁਸੀਂ ਲਓ, ਸਾਡੇ ਕੋਲ ਸਭ ਤੋਂ ਸਸਤਾ ਹੈ।
ਨਹੀਂ, ਬਾਜ਼ਾਰ ਨਾਲੋਂ ਵੀ ਸਸਤਾ।
ਬਿਲਕੁਲ ਬਾਜ਼ਾਰ ਨਾਲੋਂ ਸਸਤਾ ਹੈ ਜੀ, ਬਿਲਕੁਲ ਬਾਜ਼ਾਰ ਨਾਲੋਂ ਸਸਤਾ।
ਆਨਲਾਈਨ ਵੀ ਲੋਕ ਕਸਟਮਰ ਖਰੀਦਦੇ ਨੇ, ਆਨਲਾਈਨ ਸਸਤਾ ਕਿੱਦਾਂ ਦੇ ਦੋਗੇ ਤੁਸੀਂ?
ਵੀਰ ਜੀ, ਆਹ ਤਾਂ ਗੱਲ ਤੁਸੀਂ ਬਹੁਤ ਵਧੀਆ ਕਰਤੀ ਜੀ। ਆਨਲਾਈਨ ਵਾਲਾ ਡਾਊਟ ਵੀ ਆਪਾਂ ਬਾਜ਼ਾਰ ਦਾ ਕੱਢ ਦਿੰਦੇ ਆ। ਚਲੋ ਆਪਾਂ ਜਿੱਥੇ ਆਹ ਦੇਖੋ ਜੀ, ਅਸੀਂ ਖੜੇ ਆ ਇੱਥੇ, ਇਹ ਹਾਇਰ ਦਾ AC ਆ। ਆ ਇੱਕ ਮਿੰਟ ਰੁਕੋ, ਇਹ ਆ ਲਓ ਜੀ, ਆ ਮੈਂ ਆਨਲਾਈਨ ਕੱਢਦਾ।
ਹਾਂਜੀ। ਇਹ ਕਿਹੜਾ ਮਾਡਲ ਹੈ ਜੀ?
ਇਹ ਮਾਡਲ ਹੈਗਾ ਜੀ 1.5 ਟਨ ਦਾ, 1.6 ਟਨ ਦਾ 5 ਸਟਾਰ AC ਹੁੰਦਾ ਹਾਇਰ ਦਾ। ਆ ਮੈਂ ਤੁਹਾਡੇ ਭਾਈ ਸਾਹਿਬ ਨੂੰ ਬੁਲਾਉਂਗਾ, ਕਹਿਣਾ ਜੀ ਇੱਕ ਮਿੰਟ ਨਿਗਾਹ ਮਾਰਿਓ। ਆ ਦੇਖਿਓ ਜੀ, ਆ ਆਨਲਾਈਨ ਸਾਈਟ ਖੋਲੀ ਆ, ਉੱਥੇ 44,000 ਰੁਪਏ ਦਾ AC ਵਿਕਦਾ ਪਿਆ। ਸਾਡੇ ਕੋਲ ਆ ਇਹ AC ਬਾਈ ਜੀ 42,000 ਰੁਪਏ ਦਾ ਹੋ ਗਿਆ, ਆਨਲਾਈਨ ਨਾਲੋਂ ਸਸਤਾ।
42,000 ਰੁਪਏ ਦਾ AC ਹੈ ਜੀ, ਆਨਲਾਈਨ ਨਾਲੋਂ ਸਸਤਾ। ਇਹ ਨਹੀਂ ਕਿ ਇਹ ਮਾਡਲ, ਕੋਈ ਵੀ ਮਾਡਲ ਤੁਸੀਂ ਸਾਡੇ ਕੋਲ ਆ ਜਾਓ।
ਸਾਡੇ ਕੋਲ ਤੁਸੀਂ ਫਸ ਗਏ।
ਨਹੀਂ ਫਸਦੇ ਭਾਜੀ, ਕੋਈ ਵੀ ਮਾਡਲ ਤੁਸੀਂ ਲੈ ਲਓ, ਕੋਈ ਵੀ ਮਾਡਲ ਆਨਲਾਈਨ ਨਾਲੋਂ ਸਸਤਾ।
ਸਾਡੇ ਕੋਲ ਫਸ ਗਏ ਤੁਸੀਂ, ਫਸ ਗਏ। ਆਹ ਦੇਖੋ, ਤੁਹਾਨੂੰ ਮੈਂ ਦਿਖਾ, ਤੁਸੀਂ ਫਸ ਗਏ ਸਾਡੇ ਕੋਲ।
ਉਹ ਨਹੀਂ ਫਸਦਾ ਵੀਰੇ।
ਸਾਡੇ ਕੋਲ ਆਹ ਦੇਖੋ ਲਿਸਟ ਹੈ, ਤੁਸੀਂ ਕੰਟੀਨ ਨਾਲੋਂ ਸਸਤਾ ਨਹੀਂ ਦੇ ਸਕਦੇ।
ਓ ਯਾਰ ਮਹਾਰਾਜ, ਕਿਆ ਗੱਲਾਂ ਕਰੀ ਜਾਂਦੇ ਹੋ ਤੁਸੀਂ।
ਆਹ ਦੇਖੋ ਲਿਸਟ, ਆਹ ਦੇਖੋ ਲਿਸਟ ਦਿਖਾਈ ਜਾਵੇ ਤੁਹਾਨੂੰ।
ਚਲੋ ਤੁਸੀਂ ਪੜੋ, ਤੁਸੀਂ ਕੋਈ ਵੀ ਮਾਡਲ ਪੜੋ ਇੱਥੇ, ਕੋਈ ਵੀ ਮਾਡਲ
ਮੈਂ ਬਲੂ ਸਟਾਰ ਦਾ AC ਹੈ 37,900 ਰੁਪਏ ਦਾ, ਮਾਡਲ ID 318।
ਮਾਡਲ ਪੜੋ ਜੀ। ਆ ਦੇਖੋ ਜੀ, ਆ IC 318 ਨਾ ਜੀ, ਆ ਦੇਖੋ ਜੀ, ਇਹ ID IC 318 ਆ ਮਾਡਲ ਲੱਗਿਆ ਜੀ।
ਹਾਂਜੀ।
ਇਹ ਮੇਰੇ ਕੋਲ ਤੁਹਾਨੂੰ ਮਿਲਣਾ, ਮੈਂ ਤੁਹਾਡਾ ਰੇਟ ਤੁਸੀਂ ਦੱਸੋ ਕੀ ਰੇਟ ਹੈ ਜੀ। ਮੇਰੇ ਕੋਲ 36,000 ਦਾ ਮਿਲਣਾ। ਭਾਈ ਸਾਹਿਬ, ਇਹਨਾਂ ਦਾ ਰੇਟ ਸੁਣਿਓ ਹੈ।
37,900, 37,900।
ਹਾਂਜੀ, 37,900 ਸਸਤਾ ਹੁੰਦਾ ਕੰਟੀਨ ਵਾਲਿਓ ਕਿ 36,000 ਰੁਪਈਆ ਓਰੀਜਨਲ ਮਾਲ ਮਾਰਕੀਟ ਦੇ ਵਿੱਚ?
ਇਹ ਇੰਨਾ ਸਸਤਾ ਦੇ ਕਿੱਦਾਂ ਰਹੇ ਹੋ?
ਭਾਜੀ, ਸਾਡੇ ਕੋਲ ਕੋਈ ਵੀ ਮਾਲ ਹੈ, ਅਸੀਂ ਮਾਲ ਵੇਚਦੇ ਏਜੰਸੀਆਂ ਨਾਲ। ਸਾਨੂੰ ਕੋਈ ਵੀ ਕੰਪਨੀ ਦੀ ਏਜੰਸੀ ਹੈ, ਚਾਹੇ ਉਹ ਮਿਤਸੂਬਿਸ਼ੀ ਹੈ, ਚਾਹੇ ਉਹ ਬਲੂ ਸਟਾਰ ਹੈ, ਚਾਹੇ ਉਹ ਕੈਰੀਅਰ ਹੈ, ਚਾਹੇ ਉਹ ਹਾਇਰ ਹੈ, ਚਾਹੇ ਉਹ ਲੋਇਡ ਹੈ। ਆਜੋ ਅੱਗੇ ਤੁਹਾਨੂੰ ਮੈਂ ਦਿਖਾਨਾ, ਠੀਕ ਹੈ ਜੀ। ਚਾਹੇ ਉਹ IFB ਹੈ, ਚਾਹੇ ਉਹ LG ਹੈ, ਸਾਨੂੰ ਇਹ ਕੰਪਨੀ ਤੋਂ ਸਿੱਧਾ ਮਾਲ ਆਉਂਦਾ, ਫੈਕਟਰੀਆਂ ਤੋਂ ਸਿੱਧਾ ਮਾਲ ਆਉਂਦਾ।
ਨਹੀਂ ਸਰ, ਸਾਰੀਆਂ ਕੰਪਨੀਆਂ ਆਪਣੇ ਕੋਲ।
ਮੈਂ ਕਿਹਾ ਜੀ ਸਾਰੀ ਕੰਪਨੀਆਂ। ਇਸ ਤੋਂ ਇਲਾਵਾ ਤੁਸੀਂ ਹਟਾਚੀ ਲੈ ਲਓ, ਵੋਲਟਾਸ ਲੈ ਲਓ, ਡਾਈਕਨ ਲੈ ਲਓ। ਹੁਣ ਵੋਲਟਾਸ ਦਾ ਮਤਲਬ 30,500 ਰੁਪਏ ਤੋਂ AC ਸ਼ੁਰੂ ਹੈ। ਸਾਡੇ ਕੋਲ AC ਜਿਹੜਾ ਮਾਰਕੀਟ ਦੇ ਵਿੱਚ 25,000 ਤੋਂ ਸ਼ੁਰੂ ਹੁੰਦੇ ਆ, ਉਹ ਸਾਡੇ ਕੋਲ 21,000 ਰੁਪਏ ਤੋਂ AC ਸ਼ੁਰੂ ਹੋ ਜਾਂਦੇ ਆ, ਠੀਕ ਹੈ ਜੀ। ਹੁਣ ਤੁਸੀਂ ਆ ਦੇਖੋ ਜੀ, ਅਸੀਂ LG ਦੇ AC ਕੋਲ ਖੜੇ ਆ। ਤੁਸੀਂ ਆਪਣੀ ਕੰਟੀਨ ਵਾਲੀ ਲਿਸਟ ਦਾ ਦਾਅਵਾ ਕਰਦੇ ਸੀ, ਇਹ ਚ ਰੇਟ ਪੜਿਓ। ਭਾਈ ਸਾਹਿਬ, ਮੈਂ 42,000 ਦਾ AC ਵੇਚਦਾ, ਤੁਸੀਂ ਆਪਣੀ ਲਿਸਟ ਦੇਖੋ ਜੀ।
ਮੈਂ ਇੱਕ ਮਿੰਟ ਦੇਖਦਾ ਜੀ, ਫੜਾਇਓ ਲਿਸਟ, ਫੜਾਇਓ, ਮੈਂ ਦੇਖਦਾ।
ਦੇਖੋ ਜੀ, ਇਹਦੇ ਚ ਕਿੰਨੇ ਦਾ LG ਦਾ AC? ਕੱਲ ਸਾਡੇ ਕੋਲ ਗਾਹਕ ਆਇਆ, ਸਾਨੂੰ ਪਤਾ ਲੱਗਿਆ ਜੀ 43,900 ਰੁਪਏ ਦਾ ਵੇਚਦੇ ਆ ਜੀ, 43,500 ਦਾ।
43,500, 43,500 ਦਾ।
ਅਸੀਂ ਇਹ 42,000 ਰੁਪਏ ਦਾ AC ਵੇਚ ਰਹੇ ਹਾਂ। ਪਲੱਸ ਤੁਸੀਂ ਕ੍ਰੈਡਿਟ ਕਾਰਡ ਲੈ ਕੇ ਆਓ, ਉਹਦੇ ਤੇ ਤੁਹਾਨੂੰ 10% ਤੱਕ ਦਾ ਕੈਸ਼ਬੈਕ ਬਾਈ ਜੀ, 2500 ਰੁਪਏ ਕੈਸ਼ਬੈਕ ਆ ਗਿਆ। ਜਿਹਨੂੰ 39,500 ਦਾ AC ਮਿਲੂਗਾ ਕੰਪਨੀ ਤੋਂ ਓਰੀਜਨਲ, ਸਰਵਿਸ ਬਕਾਇਦਾ ਤੌਰ ਤੇ ਨਾਲ ਦੀ ਨਾਲ 24 ਘੰਟੇ ਚ ਇੰਸਟਾਲੇਸ਼ਨ। ਉਹ ਮਾਰਕੀਟ ਦੇ ਵਿੱਚ ਆਏਗਾ ਕੰਟੀਨ ਨਾਲੋਂ ਸਸਤਾ, ਆਨਲਾਈਨ ਨਾਲੋਂ ਸਸਤਾ। ਜਦੋਂ ਕੰਟੀਨ ਤੇ ਆਨਲਾਈਨ ਨਾਲੋਂ ਸਸਤਾ ਹੋ ਗਿਆ, ਬਾਜ਼ਾਰ ਨਾਲੋਂ ਆਪਣੇ ਆਪ ਸਸਤਾ। ਸਾਡਾ ਮੈਸੇਜ ਤੁਹਾਨੂੰ ਬਿਲਕੁਲ ਕਲੀਅਰ ਹੈ ਜੋ ਤੁਸੀਂ ਖਬਰ ਪਤਾ ਕਰਨ ਆਏ ਹੋ। ਗਰਮੀਆਂ ਦੇ ਦਿਨ ਚੱਲ ਪਏ, ਵਿਸਾਖੀ ਦਾ ਤਿਉਹਾਰ ਹੈ। ਗਰਮੀਆਂ ਦਾ ਸਭ ਤੋਂ ਪਹਿਲਾ ਤਿਉਹਾਰ ਹੁੰਦਾ ਵਿਸਾਖੀ ਦਾ ਤਿਉਹਾਰ।
ਵਿਸਾਖੀ ਦਾ।
ਵਿਸਾਖੀ ਦੇ ਤਿਉਹਾਰ ਤੇ ਸਾਡੇ ਵੱਲੋਂ ਉਪਹਾਰ ਹੈ ਤੁਹਾਡੇ ਸਰੋਤਿਆਂ ਨੂੰ, ਸਾਡੇ ਗਾਹਕਾਂ ਨੂੰ ਕਿ ਭਾਈ ਕੋਈ ਵੀ AC original company ਦਾ ਸਭ ਤੋਂ ਸਸਤੇ ਰੇਟ ਤੇ ਲੈਣਾ ਹੈ ਤਾਂ ਇੱਕ ਵਾਰੀ ਸਰਦਾਰ ਪੁਆਇੰਟ ਤੇ ਜ਼ਰੂਰ ਆਓ ਜੀ।
ਨਹੀਂ, ਇੱਕ ਲਾਸਟ ਸਵਾਲ ਹੈ, ਇੱਕ ਆਖਰੀ ਸਵਾਲ ਇਹ ਹੈ, ਸਸਤਾ ਦੇ ਰਹੇ ਹੋ, ਕੰਪਨੀ ਦੇ ਰਹੇ ਹੋ, ਕਿਤੇ ਇਹ ਨਾ ਹੋਵੇ ਪਿਛਲੇ ਸਾਲ ਦਾ ਮਾਲ ਹੋਵੇ ਬਾਈ ਜੀ।
ਜੀ ਜ਼ਰੂਰ ਕਰੋ। ਹਾਂ ਬਾਈ ਜੀ, ਆ ਤੁਹਾਡੇ ਸਾਹਮਣੇ ਸਟਿੱਕਰ ਲੱਗੇ ਆ, ਆ ਹਰ ਪ੍ਰੋਡਕਟ ਦੇ ਉੱਪਰ ਸਟਿੱਕਰ ਲੱਗੇ ਆ। ਤੁਸੀਂ ਦੇਖੋ, ਹਰ ਪ੍ਰੋਡਕਟ ਦੇ ਉੱਪਰ ਸਟਿੱਕਰ ਲੱਗੇ ਆ, ਜਿਹੜਾ ਮਰਜ਼ੀ ਪ੍ਰੋਡਕਟ ਪੜ੍ਹ ਲਓ, ਇਹਦੇ ਉੱਪਰ ਮੈਨੂਫੈਕਚਰਿੰਗ ਈਅਰ ਲਿਖਿਆ। ਹੁਣ ਤੁਸੀਂ ਆਪਣੇ ਭਾਈ ਸਾਹਿਬ ਨੂੰ ਬੁਲਾਓ, ਕੋਈ ਵੀ ਸਟਿੱਕਰ ਫੜ ਲਓ, ਕੋਈ ਵੀ ਸਟਿੱਕਰ, ਇਹ ਨਹੀਂ ਕਿ ਜਿੱਥੇ ਮੈਂ ਰੋਕਿਆ ਤੁਸੀਂ ਇੱਥੇ ਜ਼ੋਰ ਪਾਓ। ਆ ਦੇਖੋ ਜੀ, 2024 ਸਾਰਾ ਮਾਲ, ਹਰ ਕੰਪਨੀ ਦਾ ਜਿੰਨਾ ਮਾਲ ਹੈ, ਸਾਡੇ ਕੋਲ ਓਰੀਜਨਲ ਲੇਟੈਸਟ ਪ੍ਰੋਡਕਟ ਲੱਗੇ ਆ। ਭਾਈ ਸਾਹਿਬ, ਜਿਹੜਾ ਸਾਡੇ ਕੋਲ ਮਾਲ ਹੈ, ਇਹ ਕੰਪਨੀਆਂ ਤੋਂ ਸਿੱਧਾ ਮਾਲ ਆਂਦਾ, ਓਰੀਜਨਲ ਹੈ, ਇੰਸਟਾਲੇਸ਼ਨ ਫ੍ਰੀ ਹੈ। ਹੁਣ ਕਈ ਮਾਡਲ ਹੈ ਜਿਨ੍ਹਾਂ ਦੇ ਵਿੱਚ ਫ੍ਰੀ ਇੰਸਟਾਲੇਸ਼ਨ ਦੀ ਸਕੀਮਾਂ ਚੱਲਦੀਆਂ। ਚਲੋ ਮੈਂ ਹੁਣ ਇਸ ਤੋਂ ਅੱਗੇ ਗੱਲ ਨੂੰ ਲਿਜਾਨਾ ਤੁਹਾਡੀ ਨੂੰ, ਮੈਂ ਤੁਹਾਨੂੰ ਸਕੀਮਾਂ ਦੱਸਦਾ। ਕੋਈ ਵੀ ਏਸੀ ਓਰੀਜਨਲ ਹੋ ਗਏ ਪਹਿਲਾਂ ਤਾਂ, ਸਭ ਤੋਂ ਸਸਤੇ ਹੋ ਗਏ।
ਹਾਂਜੀ। ਹਾਂਜੀ, ਸਭ ਤੋਂ ਸਸਤੇ ਹੋ ਗਏ।
ਹੁਣ ਇਸ ਤੋਂ ਬਾਅਦ ਕੀ, 1 ਰੁਪਈਆ ਦੇ ਕੇ ਕੋਈ ਵੀ ਏਸੀ ਲੈ ਜਾਓ।
1 ਰੁਪਿਆ ਦੇ ਕੇ
ਕੋਈ ਵੀ ਏਸੀ ਲੈ ਜਾਓ ਵੱਡੇ ਭਾਜੀ, ਓਰੀਜਨਲ ਸਭ ਤੋਂ ਸਸਤਾ ਕੰਪਨੀਆਂ ਦਾ ਮਾਲ, 1 ਰੁਪਈਆ ਦੇ ਕੇ ਕੋਈ ਵੀ ਏਸੀ ਲੈ ਜਾਓ।
ਹੂੰ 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 ਹੂੰ
ਤੁਸੀਂ ਕ੍ਰੈਡਿਟ ਕਾਰਡ ਚਲਾਉਂਦੇ ਹੋ? ਤੁਸੀਂ ਕ੍ਰੈਡਿਟ ਕਾਰਡ ਲੈ ਕੇ ਆਓ, ਤੁਹਾਨੂੰ 20% ਤੱਕ ਦਾ ਕੈਸ਼ਬੈਕ ਹੈ। 45,000 ਦਾ, 40,000 ਦਾ ਏਸੀ, ਉੱਤੇ 5000 ਰੁਪਈਆ ਡਿਸਕਾਊਂਟ ਹੈ ਹਾਂਜੀ, 2000, 2500, 5000 ਤੱਕ ਦਾ ਡਿਸਕਾਊਂਟ ਹੈ।
ਕ੍ਰੈਡਿਟ ਕਾਰਡ ਦੇ ਉੱਪਰ। ਓਕੇ। ਹੂੰ ਹੂੰ
ਤੁਸੀਂ ਏਸੀ ਲੈਣ ਆਉਂਦੇ ਹੋ, 1500 ਰੁਪਈਆ ਤੁਹਾਡਾ ਲਵਾਈ ਦਾ ਲੱਗਦਾ, ਮੇਰੇ ਕੋਲ ਲਵਾਈ ਫ੍ਰੀ,
ਹੂੰ ਅੱਛਾ, ਏਸੀ ਲਵਾਉਣਾ ਫ੍ਰੀ।
ਇੰਸਟਾਲੇਸ਼ਨ ਫ੍ਰੀ। ਸਹੀ ਸੁਣ ਰਹੇ ਹੋ ਤੁਸੀਂ, ਇੰਸਟਾਲੇਸ਼ਨ ਫ੍ਰੀ।
ਹੂੰ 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 ਇਹ ਖਾਸ ਇਹ ਚੀਜ਼ ਕਿੱਦਾਂ ਆਈ ਮਨ ਦੇ ਵਿੱਚ ਵੀ ਇੰਨਾ ਸਸਤੀ ਚੀਜ਼ ਕਿੱਦਾਂ ਦੇ ਰਹੇ ਹੋ?
ਫਿਰ ਤੁਸੀਂ ਏਸੀ ਲਵਾਉਂਦੇ ਹੋ, ਤੁਸੀਂ ਸਟੈਬਲਾਈਜ਼ਰ ਲਵਾਉਂਦੇ ਹੋ, ਸਾਡੇ ਕੋਲ ਸਟੈਬਲਾਈਜ਼ਰ ਫ੍ਰੀ। ਦੇਖੋ, ਇਹ ਗੱਲ ਤੁਸੀਂ ਹੁਣ ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਸਮਝਾਉਂਗਾ, ਉਹਦੇ ਨਾਲ ਚੰਗਾ ਤੁਸੀਂ ਦੋ ਏਸੀ ਲਿਜਾ ਕੇ ਪ੍ਰਮਾਣ ਦਿਓ ਲੋਕਾਂ ਨੂੰ ਕਿ ਭਾਈ ਸਾਹਿਬ ਇਹ ਸਭ ਤੋਂ ਸਸਤੇ ਏਸੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹੂੰ ਹੂੰ
ਜਿਹੜਾ ਵੀ ਏਸੀ ਤੁਸੀਂ ਲੈਣ ਆਓਗੇ, ਓਰੀਜਨਲ ਏਸੀ ਸਭ ਤੋਂ ਸਸਤਾ, installation free, stabiliser free, stand free scheme ਚੱਲ ਰਹੀ ਹੈ ਸਾਡੇ ਕੋਲ ਵਿਸਾਖੀ ਦੇ ਮੌਕੇ ਤੇ।
ਹੂੰ ਹੂੰ ਵਿਸਾਖੀ ਦੇ ਮੌਕੇ ਤੇ
1 ਰੁਪਈਆ ਦੇ ਕੇ ਕੋਈ ਵੀ ਏਸੀ ਲੈ ਜਾਓ, ਕੋਈ ਵੀ ਏਸੀ ਲੈ ਜਾਓ 1 ਰੁਪਈਆ ਦੇ ਕੇ।
ਕੋਈ ਵੀ ਏਸੀ ਲੈ ਜਾਓ। ਓਕੇ, ਏਸੀ ਦਿਖਾਤੇ, ਹੋਰ ਵੀ ਸਮਾਨ ਰੱਖਿਆ ਹੋਇਆ ਆਪਣੇ ਕੋਲ ਸ਼ੋਰੂਮ ਦੇ ਵਿੱਚ?
ਦੇਖੋ, ਸਾਡੇ ਕੋਲ ਹਰ ਪ੍ਰੋਡਕਟ ਦੇ ਉੱਪਰ ਆਫਰਸ ਚੱਲ ਰਹੀਆਂ। ਸਭ ਤੋਂ ਸਟਾਰਟਿੰਗ ਆਫਰ ਹੁੰਦੀ ਹੈ ਐਕਸਚੇਂਜ ਆਫਰ।
ਹੂੰ ਹਾਂਜੀ।
ਹੁਣ ਜਿੱਦਾਂ ਕੋਈ ਵੀ ਤੁਸੀਂ ਫਰਿੱਜ ਲੈਣ ਆ ਜਾਓ, ਕੋਈ ਵੀ ਏਸੀ ਲੈਣ ਆ ਜਾਓ, ਕੋਈ ਪੁਰਾਣਾ ਏਸੀ ਪੁਰਾਣਾ ਫਰਿੱਜ ਲੈ ਆਓ, 5000 ਰੁਪਏ ਤੋਂ ਲੈ ਕੇ 15,000 ਰੁਪਏ ਤੱਕ ਐਕਸਚੇਂਜ ਆਫਰ ਹੈ।
ਹੂੰ ਹੂੰ ਹੂੰ
ਹੁਣ ਆ ਇੱਕ ਪ੍ਰੋਡਕਟ ਹੈ ਜੀ, ਇਹ ਗਲਾਸ ਡੋਰ ਦੇ ਵਿੱਚ ਟਫਨ ਗਲਾਸ 'ਚ 3 ਡੋਰ ਫਰਿੱਜ ਹੈ ਜੀ, 3 door side by side fridge ਹੈ ਜੀ।
ਹੂੰ ਹੂੰ
ਹੁਣ ਇਹਦੇ ਨਾਲ ਇੰਨੀ ਵਧੀਆ ਸਕੀਮ ਚੱਲਦੀ ਪਈ ਆ ਭਾਜੀ, ਇੱਕ ਫਰਿੱਜ ਨਾਲ ਇੱਕ ਫਰਿੱਜ ਫ੍ਰੀ।
ਓਕੇ, ਫਰਿੱਜ ਨਾਲ ਫਰਿੱਜ ਫ੍ਰੀ।
ਸਹੀ ਸੁਣਿਆ, ਫਰਿੱਜ ਨਾਲ ਫਰਿੱਜ ਫ੍ਰੀ।
ਹੂੰ ਸਸਤਾ ਸੁਣਿਆ ਸੀਗਾ, ਫ੍ਰੀ ਵੀ ਕੱਢਤਾ ਤੁਸੀਂ ਤਾਂ।
3 ਡੋਰ ਫਰਿੱਜ ਹੈ ਜੀ ਹਾਇਰ ਦਾ, ਇਹਦੇ ਨਾਲ ਇੱਕ ਫਰਿੱਜ ਨਾਲ ਇੱਕ ਫਰਿੱਜ ਫ੍ਰੀ, 2 ਸਾਲ ਦੀ ਇਹਦੀ ਗਾਰੰਟੀ ਹੈ।
ਹੂੰ ਹੂੰ
ਇਹਦੇ ਚ 1994 ਰੁਪਏ ਦੀਆਂ ਤੁਹਾਡੀਆਂ ਕਿਸ਼ਤਾਂ ਬਣ ਜਾਣੀਆਂ, ਠੀਕ ਹੈ ਜੀ।
ਹੂੰ
100 ਰੁਪਈਆ ਦਿਨ ਦਾ ਵੀ ਨਹੀਂ ਬੈਠਿਆ, 100 ਰੁਪਈਆ ਦਿਨ ਦਾ ਵੀ ਨਹੀਂ ਬੈਠਿਆ ਕਿਸ਼ਤ ਦਾ, ਤੇ ਉਹ ਤੁਹਾਡਾ ਫਰਿੱਜ ਆ ਜਾਣਾ ਜੀ।
ਹੂੰ ਦਿੰਦਾ ਵੀ ਨਹੀਂ ਬੈਠਿਆ। ਹੂੰ
ਇਦਾਂ ਹੀ ਤੁਸੀਂ ਅੱਗੇ ਆ ਜਾਓ, ਸਾਡੇ ਕੋਲ 1994 ਰੁਪਏ ਦਾ ਹੀ ਇਹਦੇ ਤੇ ਸਕੀਮ ਆ ਜਾਣੀ ਹੈ।
ਹੂੰ ਹੂੰ
ਇਹ ਬਾਟਮ ਮਾਊਂਟਡ ਫਰਿੱਜ ਆ ਗਏ ਜੀ ਸਾਡੇ, ਠੀਕ ਹੈ ਜੀ। ਇਸੇ ਤਰ੍ਹਾਂ ਸਾਡੇ ਕੋਲ ਸਾਰੀ ਫਰਿੱਜਾਂ ਦੀ ਰੇਂਜ ਲੱਗੀ ਹੈ। ਇੱਧਰ ਤੁਸੀਂ ਨਿਗਾਹ ਮਾਰੋਗੇ ਮਸ਼ੀਨਾਂ ਦੀ ਰੇਂਜ ਲੱਗੀ ਹੈ।
ਹੂੰ
ਮਗਰ ਸਾਡੇ ਕੋਲ LED TV ਆ ਗਏ ਜੀ, Google TV ਆ ਗਏ, Android TV ਆ ਗਏ, ਚਿਮਨੀਆਂ ਆ ਗਈਆਂ, ਚੁੱਲ੍ਹੇ ਆ ਗਏ, ਤੇ ਬਾਹਰ ਸਾਡੇ ਕੋਲ ਏਅਰ ਕੂਲਰ ਆ ਗਏ।
ਹੂੰ ਹੂੰ
ਇਹ ਸਾਰੇ ਪ੍ਰੋਡਕਟਸ ਤੇ ਹਰ ਵੇਲੇ ਸਕੀਮਾਂ ਚੱਲਦੀਆਂ ਰਹਿੰਦੀਆਂ। ਗਰਮੀਆਂ ਦੇ ਦਿਨ ਹੈ, AC ਔਰ ਕੂਲਰ ਦਾ ਮੇਲਾ, ਆਨੰਦ ਲਓ ਆ ਕੇ, ਘੱਟ ਤੋਂ ਘੱਟ ਰੇਟ ਤੇ ਵਧੀਆ ਤੋਂ ਵਧੀਆ ਮਾਲ ਲੈ ਕੇ ਵਧੀਆ ਸਕੀਮ ਨਾਲ ਆਪਣੀ ਗਰਮੀਆਂ ਦਾ ਆਨੰਦ ਮਾਣੋ।
ਹੂੰ
ਗਰਮੀਆਂ ਦੀ ਛੁੱਟੀਆਂ ਐਤਕੀ ਸਾਡੇ ਵੱਲੋਂ, ਸਰਦਾਰ ਪੁਆਇੰਟ ਵੱਲੋਂ ਸਾਰਿਆਂ ਨੂੰ ਆਪਣੇ ਆਪਣੇ ਘਰ ਵਧੀਆ ਜਿਹਾ ਏਸੀ ਲਵਾਓ, ਤੇ ਘਰੇ ਬੈਠੋ, ਮੌਜ ਨਾਲ ਗਰਮੀਆਂ ਦੀ ਛੁੱਟੀਆਂ ਮਨਾਓ।
ਨਹੀਂ ਕਸਟਮਰ ਕਸਟਮਰ ਨੇ ਆਉਣਾ ਕਿੱਥੇ? ਐਡਰੈਸ ਤਾਂ ਤੁਸੀਂ ਦੱਸ ਨਹੀਂ ਰਹੇ।
ਬਾਈ ਜੀ, ਪਰਮਾਰ ਹਸਪਤਾਲ ਦੇ ਕੋਲ ਸਾਡਾ ਸ਼ੋਰੂਮ ਹੈ, ਪੁਰਾਣਾ ਸ਼ੋਰੂਮ ਹੈ, Sardar Point Ropar. Number screen ਤੇ ਤੁਹਾਡੇ ਚੱਲ ਜਾਏਗਾ, ਕੋਈ ਵੀ ਬੰਦਾ ਸਾਨੂੰ ਕਿਤੋਂ ਵੀ ਫੋਨ ਕਰ ਸਕਦਾ ਹੈ। AC ਦੇ ਉੱਪਰ, ਫ੍ਰਿਜ ਦੇ ਉੱਪਰ ਫਾਈਨਾਂਸ ਦੀ ਸਕੀਮ, ਕ੍ਰੈਡਿਟ ਕਾਰਡ ਦੀ scheme, exchange offer, free gift, free installation, free stabilizer, free stand, ਸਾਰੀਆਂ ਸਕੀਮਾਂ ਅਵੇਲੇਬਲ ਹੈ।
ਜਦ ਮਰਜ਼ੀ ਆਣਗੇ।
ਜਦੋਂ ਮਰਜ਼ੀ ਜੀ ਆਇਆਂ ਨੂੰ। ਵਿਸਾਖੀ ਦੇ ਉੱਪਰ ਕੁਝ ਸਪੈਸ਼ਲ ਸਕੀਮਾਂ ਚੱਲਦੀਆਂ ਪਈਆਂ, ਤੁਹਾਡੇ ਥਰੂ ਅਸੀਂ ਉਹ ਅਨਾਉਂਸ ਕੀਤੀਆਂ। ਉਹਨਾਂ ਦਾ ਫਾਇਦਾ ਲੈਣ ਲਈ ਜਲਦੀ ਤੋਂ ਜਲਦੀ ਆਓ, ਕਿਉਂਕਿ ਸਾਡੇ ਕੋਲ ਆਫ ਸੀਜ਼ਨ ਵਾਲੇ ਰੇਟ ਚੱਲਦੇ ਪਏ ਆ। ਆਫ ਸੀਜ਼ਨ ਵਾਲੇ ਰੇਟ ਦਾ ਫਾਇਦਾ ਲੈਣ ਲਈ ਜਿੰਨੀ ਛੇਤੀ ਹੋ ਸਕਦਾ ਉਨੀ ਛੇਤੀ ਆਓ। ਸਾਰੀ ਕੰਪਨੀਆਂ ਦੇ AC available ਆ।
ਠੀਕ ਹੈ ਜੀ।